ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ Daily Bani ਤੇ ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਸਿੱਖ ਰਹੇ ਹਾਂ। 36 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਤਿੱਥੈ ਸੰਗਤ ਜੀ, ਤਿੱਥੈ ਦੇ ਥੱਥੇ ਨੂੰ ਦੁਲਾਵਾਂ ਲੱਗੀਆਂ। ਤਿੱਥੈ, ਤਿੱਥੇ ਨਹੀਂ ਕਹਿਣਾ, ਤਿੱਥੈ। ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਭਰਪੂਰ ਨਹੀਂ ਕਹਿ ਦੇਣਾ, ਪਹਿਲਾਂ ਭੱਬਾ ਲੱਗਾ, ਪਿੱਛੇ ਪੱਪਾ ਲੱਗਾ, ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ। ਸੀਤੋ ਸੀਤਾ ਜਿਹੜਾ ਪਾਠ ਸੰਗਤ ਜੀ ਕੱਸ ਕੇ ਬੋਲਣਾ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨੇ ਜਾਹਿ। ਨਾ ਓਹੇ ਮਰਹਿ, ਨਾ ਉਹ ਨਹੀਂ ਕਹਿਣਾ, ਨਾ ਓਹੇ ਹਾਹੇ ਸਿਆਰੀ, ਓਹੇ ਮਰਹਿ ਨਾ ਠਾਗੇ ਜਾਹਿ। ਜਿਨ ਕੈ ਰਾਮ, ਜਿਨ ਕੇ ਨਹੀਂ ਕਹਿਣਾ, ਕੈ ਦੁਲਾਵਾਂ ਲੱਗੀਆਂ। ਜਿਨ ਕੈ ਰਾਮ ਵਸੈ, ਵਸੇ ਨਹੀਂ ਕਹਿਣਾ ਸੰਗਤ ਜੀ, ਧਿਆਨ ਰੱਖਣਾ ਦੁਲਾਵਾਂ ਦਾ, ਵਸੈ ਮਨ ਮਾਹੀ। ਤਿੱਥੈ ਭਗਤ ਵਸਹਿ ਕੇ ਲੋ, ਲੋ ਇਸ ਤਰ੍ਹਾਂ ਐੜਾ ਮੁਕਤਾ ਬੋਲਣਾ, ਲੋ ਕਰਹਿ ਆਨੰਦ ਸੱਚਾ ਮਨ ਸੋਏ। ਸੱਚਖੰਡ ਵਸੈ ਨਿਰੰਕਾਰ। ਸੰਗਤ ਜੀ ਧਿਆਨ ਰੱਖਣਾ, ਵਸੈ ਕਹਿਣਾ, ਆਪਾਂ ਪੜ੍ਹ ਜਾਂਦੇ ਵਸੇ, ਵਸੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦੁਲਾਵਾਂ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਵੇਖੇ ਨਹੀਂ ਕਹਿਣਾ, ਵੇਖੈ। ਤਿੱਥੈ ਖੰਡ ਮੰਡਲ ਵਰ ਭੰਡ, ਜੇ ਕੋ ਕਥੈ। ਕਥੈ ਸੰਗਤ ਜੀ ਕਥੇ ਨਹੀਂ ਕਹਿਣਾ, ਕਥੈ ਦੁਲਾਵਾਂ ਦੇ ਨਾਲ, ਤਾਂ ਅੰਤ ਨਾ ਅੰਤ। ਤਿੱਥੈ ਲੋ ਲੋ, ਇਹ ਲੰਮਾ ਕਰਕੇ ਜਿਹੜੇ ਐੜੇ ਮੁਕਤੇ ਨੇ। ਤਿੱਥੈ ਲੋ ਲੋ ਆਕਾਰ, ਆਕਾਰ ਨਹੀਂ ਕਹਿਣਾ, ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਤਿਵੇ ਤਿਵ ਨਹੀਂ ਪੜਨਾ, ਤਿਵੈ ਤਿਵ, ਤਿਵੈ ਤਿਵ ਕਾਰ। ਵੇਖੈ ਵਿਗਸੈ, ਇੱਥੇ ਦੁਲਾਵਾਂ ਲੱਗੀਆਂ। ਕਰ ਵਿਚਾਰ, ਵਿਚਾਰ ਨਹੀਂ ਕਹਿਣਾ, ਵਿਚਾਰ। ਨਾਨਕ ਕਥਨਾ ਕਰੜਾ ਸਾਰ। ਜਤ ਪਹਾਰਾ, ਪਹਾਰਾ ਨਹੀਂ ਸੰਗਤ ਜੀ ਕਹਿਣਾ, ਪਾਹਾਰਾ, ਪੱਪੇ ਕੰਨਾ ਲਾ ਕੇ ਪਾਹਾਰਾ। ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ, ਹਥਿਆਰ ਕੱਸ ਕੇ ਬੋਲਣਾ ਹਥਿਆਰ। ਭਉ ਖੱਲਾ, ਹੁਣ ਕਈ ਸੰਗਤਾਂ ਨੂੰ ਖਲਾ ਪੜ੍ਹ ਜਾਂਦੀ ਹੈ, ਖਲਾ ਨਹੀਂ ਕਹਿਣਾ, ਕੱਸ ਕੇ ਕਹਿਣਾ ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਉ ਅੰਮ੍ਰਿਤ ਤਿਤ ਢਾਲ। ਘੜੀਐ, ਘੜੀਏ ਨਹੀਂ ਕਹਿਣਾ, ਘੜੀਐ ਕਹਿਣਾ ਦੁਲਾਵਾਂ ਦੇ ਨਾਲ। ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਮਹਿਤ ਨਹੀਂ ਕਹਿਣਾ, ਮਹੱਤ ਬੋਲਣਾ, ਮਹੱਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ, ਖੇਲੇ ਨਹੀਂ ਕਹਿਣਾ, ਖੇਲੇ, ਦਲਾਵਾਂ ਦੇ ਨਾਲ, ਖੇਲੇ ਸਗਲ ਜਗਤ। ਇਹਨੂੰ ਕਈ ਸੰਗਤਾਂ ਜਗਤ ਪੜ੍ਹ ਜਾਂਦੀਆਂ, ਜਗਤ ਨਹੀਂ ਕਹਿਣਾ, ਜਗਤ ਕਹਿਣਾ, ਜਗਤ। ਚੰਗਿਆਈਆ ਬੁਰਿਆਈਆ ਵਾਚੈ, ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਵਾਚੇ, ਵਾਚੇ ਇੱਕ ਲਾਂ ਦੇ ਨਾਲ ਹੁੰਦਾ ਸੰਗਤ ਜੀ, ਇੱਥੇ ਲੱਗੀਆਂ ਦੋ ਦਲਾਵਾਂ। ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ, ਨੇੜੈ ਦਲਾਵਾਂ ਦੇ ਨਾਲ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਮਸੱਕਤ ਬੋਲਣਾ ਕੱਸ ਕੇ, ਮਸਕਤ ਨਹੀਂ ਕਹਿਣਾ, ਮਸੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਸੰਗਤ ਜੀ, ਆਪ ਜੀ ਨੇ ਸੰਪੂਰਨ ਜਪੁਜੀ ਸਾਹਿਬ ਦੀ ਸੰਥਿਆ ਕਰ ਲਈ ਹੈ। ਅੱਗੇ ਆਪਾਂ ਜਾਪ ਸਾਹਿਬ ਦੀ ਸੰਥਿਆ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।